ਨਾ ਤੂੰ ਮੈਨੂੰ ਐਂ ਦੱਸ, ਸਾਰਾ ਦਿਨ ਕੰਮ ਕਰਦੀ ਆਂ, ਤੂੰ ਥੱਕਦੀ ਨਹੀਂ?
ਨਹੀਂ ਦੀਦੀ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇ ਨਾ, ਨਾਲੇ ਮਾੜੀ ਮੋਟੀ ਥਕਾਵਟ ਨੂੰ ਨਹੀਂ ਗੋਲਦੀ ਮੈਂ।
ਉਹ ਤਾਂ ਤੇਰੀ ਗੱਲ ਠੀਕ ਆ, ਪਰ ਤੇਰੀ ਕਦਰ ਵੀ ਤਾਂ ਪਵੇ ਨਾ।
ਮੈਂ ਕੁਝ ਸਮਝੀ ਨਹੀਂ ਦੀਦੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖ ਜੋਤ, ਮੈਨੂੰ ਗੱਲ ਵਾਲੀ ਘੁਮਾ ਕੇ ਜੇ ਤਾਂ ਕਰਨੀ ਨਹੀਂ ਆਉਂਦੀ। ਤੇਰੀ ਸੱਸ ਹੀ ਕਹਿੰਦੀ ਸੀ ਵੀ ਮੇਰੀ ਨੂੰਹ ਤਾਂ ਭੋਰਾ ਕੰਮ ਨਹੀਂ ਕਰਦੀ, ਸਾਰਾ ਕੰਮ ਮੈਂ ਕਰਦੀ ਆ।
ਇਹ ਤੁਸੀਂ ਕੀ ਕਹਿ ਰਹੇ ਹੋ ਦੀਦੀ? ਸਗੋਂ ਮੈਂ ਤਾਂ ਉਹਨਾਂ ਨੂੰ ਕੰਮ ਕਰਨ ਤੋਂ ਰੋਕਦੀ ਹਾਂ ਕਿ ਸਾਰਾ ਕੰਮ ਮੈਂ ਆਪੇ ਕਰ ਲਾਂਗੀ।
ਪਤਾ ਨਹੀਂ, ਮੈਨੂੰ ਤਾਂ ਐਂ ਕਹਿੰਦੀ ਸੀ ਜਿਵੇਂ ਮੈਂ ਤੈਨੂੰ ਦੱਸਿਆ। ਨਾਲੇ ਉਹ ਤਾਂ ਐਂ ਵੀ ਕਹਿੰਦੀ ਸੀ ਵੀ ਮੈਂ ਤਾਂ ਆਪਣੀ ਨੂੰਹ ਨੂੰ ਥੱਲੇ ਲਾ ਕੇ ਰੱਖਿਆ ਹੋਇਆ। ਓਹੋ ਚੱਲ ਛੱਡ, ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬੈਠ ਗਈ। ਆਈ ਤਾਂ ਤੈਨੂੰ ਕੌਲੀ ਫੜਾਉਣ ਸੀ। ਚੱਲ ਚੰਗਾ, ਮੈਂ ਹੁਣ ਚੱਲਦੀ ਆਂ। ਨਾਲੇ ਇੱਕ ਗੱਲ ਹੋਰ, ਆਹ ਗੱਲਾਂ ਨਾ ਤੂੰ ਆਪਣੀ ਸੱਸ ਨੂੰ ਨਾ ਪੁੱਛਣ ਬੈਠ ਜੀ, ਉਹ ਫੇਰ ਮੈਨੂੰ ਕਹੂਗੀ ਵੀ ਤੂੰ ਅੱਗੇ ਗੱਲ ਕਰਤੀ। ਮੈਂ ਤਾਂ ਤੈਨੂੰ ਤਾਂ ਦੱਸੀਆਂ ਨੇ ਇਹ ਗੱਲਾਂ ਵੀ ਤੂੰ ਮੇਰੀ ਛੋਟੀ ਭੈਣ ਵਰਗੀ ਆ, ਤੈਨੂੰ ਵੀ ਮੱਤ ਆ ਜੂਗੀ। ਚੱਲ ਚੰਗਾ, ਮੈਂ ਹੁਣ ਚੱਲਦੀ ਆਂ।
ਠੀਕ ਆ ਦੀਦੀ।
ਚਾਚੀ, ਤੂੰ ਕਹਿੰਦੀ ਸੀ ਨਾ ਵੀ ਮੇਰੀ ਨੂੰਹ ਸਾਰਾ ਕੰਮ ਆਪ ਕਰਦੀ ਆ, ਮੇਰੇ ਤੋਂ ਤਾਂ ਭੋਰਾ ਕੰਮ ਨਹੀਂ ਕਰਾਉਂਦੀ। ਹੁਣ ਦੇਖੀ ਫਿਰ ਕਮਲ ਦਾ ਛੱਡਿਆ ਤੀਰ ਤੇਰੇ ਕਿੱਥੇ ਕਿੱਥੇ ਵੱਜਦਾ। ਪਤਾ ਨਹੀਂ ਕਿਉਂ ਮੇਰੇ ਤੋਂ ਕਿਸੇ ਦਾ ਘਰ ਵਸਦਾ ਜਰਿਆ ਨਹੀਂ ਜਾਂਦਾ। <laughs> ਜਾ ਨੀ ਕਮਲ, ਲਾ ਹੀ ਦਿੱਤੀ ਫਿਰ ਅੱਗ।